ਵਾਹਿਗੁਰੂ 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 ਗੌੜੀ ਮਹੱਲਾ ਪੰਜੂਆ ਸਿਮਰ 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 ਸੁਖ ਪਾਇਆ ਚਰਨ ਕਮਲ ਗੁਰ ਰਿਦੈ ਬਸਾਇਆ ਗੁਰ ਗੋਬਿੰਦ ਪਾਰ ਬ੍ਰਹਮਪੂਰਾ ਤਿਸਹਿ ਆਰਾਦ ਮੇਰਾ ਮਨ ਧੀਰਾ ਰਹਾਉ ਅਨੰਦਿਨ ਜਪਉ ਗੁਰ ਗੁਰ ਨਾਮ ਤਾ ਤੇ ਸਿੱਧ ਭਏ ਸਗਲ ਕਾਮ ਦਰਸ਼ਨ ਦੇਖ ਸੀਤਲ ਮਨ ਭਏ ਜਨਮ ਜਨਮ ਕੇ ਕਿਲ ਵਿਖ ਗਏ ਕਹੋ ਨਾਨਕ ਕਹਾ ਭੈ ਭਾਈ ਆਪਣੇ ਸੇਵਕ ਕੀ ਆਪ ਪੈ ਜਿ ਰਖਾਈ ਗੌੜੀ ਮਹੱਲਾ ਪੰਜਵਾ ਆਪਣੇ ਸੇਵਕ ਕੋ ਆਪ ਸਹਾਈ ਨਿਤ ਪ੍ਰਤਪਾਰੈ ਬਾਪ ਜੈਸੀ ਮਾਈ ਪ੍ਰਭ ਕੀ ਸਰਨ ਉਬਰੈ ਸਬ ਕੋ ਈ ਕਰਨ ਕਰਾਵਨ ਪੂਰਨ ਸਚ ਸੋਏ ਰਹਾਉ ਅਬ ਮਨ ਬਸਿਆ ਕਰਨ ਹਾਰਾ ਭੈ ਬਿਨਸੇ ਆਤਮ ਸੁਖ ਸਾਰਾ ਕਰ ਕਿਰਪਾ ਆਪਣੇ ਜਨ ਰੱਖੀ ਜਨਮ ਜਨਮ ਕੇ ਕਿਲ ਵਿਖਲਾਤੇ ਕਹਿ ਨਾ ਜਾਈ ਪ੍ਰਭ ਕੀ ਵਡਿਆਈ ਨਾਨਕ ਦਾਸ ਸਦਾ ਸਰਮਾਈ ਰਾਗ ਗਉੜੀ ਚੇਤੀ ਮਹੱਲਾ ਪੰਜਵਾਂ ਦੋਪਦੇ ਇਕ ਓਅੰਕਾਰ ਸਤਿਗੁਰ ਪ੍ਰਸਾਦਿ RAM ਕੋ ਬਲਪੂਰਨ ਭਾਈ ਤਾਂਤੇ ਬਿਰਤਾ ਨਾਂ ਬਿਆਪੈ ਕਾਈ ਰਹਾਉ ਜੋ ਜੋ ਚਿਤਵੈ ਦਾਸ ਹਰ ਮਾਈ ਸੋ ਸੋ ਕਰਤਾ ਆਪ ਕਰਾਈ ਨਿੰਦਕ ਕੀ ਪ੍ਰਭ ਪਤ ਗੁਆਈ ਨਾਨਕ ਹਰ ਗੁਣ ਨਿਰਪੋਗਾਈ ਗੌੜੀ ਮਹੱਲਾ ਪੰਜਵਾ ਪੁਜ ਬਲਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਹੁ ਅੰਗੋਰੀਆ ਰਹਾਉ ਸ੍ਰਵਨਾ ਸੁਰਤ ਨੈਣ ਸੁੰਦਰ ਨਹੀਂ ਆਰਤ ਦੁਆਰ ਰਟਤ ਪਿੰਗੋਰੀਆ ਦੀਨਾ 나ਥ ਅਨਾਥ ਕਰਨਾ ਮੈਂ ਸਾਜਨ ਮੀਤ ਪਿਤਾ ਮਹਤਰੀਆ ਚਰਨ ਕਮਲ ਇਹ ਹਿਰਦੈ ਗਹਿ ਨਾਨਕ ਪੈ ਸਾਗਰ ਸੰਤ ਪਾਰ ਉਤਰੀਆ ਰਾਗ ਗਉੜੀ ਬੈ ਰਾਗਣ ਮਹੱਲਾ 5 ਇਕ ਓੰਕਾਰ ਸਤਗੁਰ ਪ੍ਰਸਾਦᱹਇ ਗੈ ਗਸਾਈ ਮੀਤਲਾ ਤੂੰ ਸੰਗ ਹਮਾਰੈ ਬਾਸ ਜੀਉ ਰਹਾਉ ਤੁਜ ਬਿਨ ਕਰੀ ਨਾ ਜੀਵਨਾ ਤ੍ਰਿਗ ਰਹਿਣਾ ਸੰਸਾਰ ਜੀਪ ਪ੍ਰਾਣ ਸੁਖ ਦਾਤਿਆ ਨਿਮਕ ਨਿਮਕ ਬਲੇਹਾਰ ਜੀ ਹਸਤ ਅਲੰਬਣ ਦੇਹੋ ਪ੍ਰਭ ਗਰਤਹੁ ਉਦਰ ਗੁਪਾਲ ਮੋਹਿ ਨਿਰਗੁਣ ਮਤ ਥੋਰੀਆ ਤੂੰ ਸਾਧਹੀ ਦੀਨ ਦਿਆਲ ਕਿਆ ਸੁਖ ਤੇਰੇ ਸੰਮਲਾ ਕਮਨ ਵਿਧੀ ਵਿਚਾਰ ਸਰਨ ਸਮਾਈ ਦਾਸ ਹਿੱਤ ਊਚੇ ਅਗਮ ਅਪਾਰ ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸਮਾਹੀ ਸੋ ਪਰਸਨ ਭਏ ਕੇਸਵਾ ਸੇ ਜਨ ਹਰ ਗੁਣ ਗਾਹੀ ਮਾਤ ਪਿਤਾ ਸੁਤ ਬੰਧ ਪੋ ਤੂੰ ਮੇਰੇ ਪ੍ਰਾਣ ਆਧਾਰ ਸਾਧ ਸੰਗ ਨਾਨਕ ਭਜੈ ਵਿਖ ਤਰਿਆ ਸੰਸਾਰ ਗੌੜੀ ਬੈਰਾਗਣ ਰੁ ਹੋਏ ਕੇ ਸ਼ੰਤ ਕੇ ਘਰ ਮਹੱਲਾ ਪੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਹੈ ਕੋਈ RAM ਪਿਆਰੂ ਗਾਵੇ ਸਰਬ ਕਲਿਆਣ ਸੁਖ ਸਚ ਪਾਵੇ ਰਹਾਉ ਬਨ ਬਨ ਖੋਜਤ ਫਿਰਤ ਬੈਰਾਗੀ ਵਿਰਲੇ ਕਾਹੂ ਏਕ ਨਿਵ ਲਾਗੀ ਜਿਨ ਹਰ ਪਾਇਆ ਸੀ ਵਡਭਾਗੀ ਬ੍ਰਹਮਾਦਿਕ ਸੰਕਾਦਿਕ ਚਾਹੈ ਜੋਗੀ ਜਤੀ ਸਿੱਧ ਹਰ ਆਹੈ ਜਿਸਹਿ ਪ੍ਰਾਪਤ ਸੋ ਹਰ ਗੁਣ ਗਾਐ ਤਾ ਕੀ ਸਰਨ ਜਿਨ ਬਿਸਰਤ ਨਾਹੀ ਵਡਭਾਗੀ ਹਰ ਸੰਤ ਮਲਾਹੀ ਜਨਮ ਮਰਨ ਤੇ ਮੂਲੇ ਨਾਹੀ ਕਰ ਕਿਰਪਾ ਮਿਲ ਪ੍ਰੀਤਮ ਪਿਆਰੇ ਬਿਨੋ ਸੁਨਹੁ ਪ੍ਰਭ ਊਚ ਅਪਾਰੀ ਨਾਨਕ ਮੰਗਤ ਨਾਮ ਆਧਾਰੀ ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਕਵਨੋ ਗੁਨ ਪ੍ਰਾਨਪਤ ਮਿਲੋਂ ਮੇਰੀ ਮਾਈ ਰਹਾਉ ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ ਨਾਹਿਨ ਦਰਬ ਨਾ ਜੋਬਨ ਮਾਤੀ ਮੋਹਿ ਅਨਾਥ ਕੀ ਕਹੋ ਸੁਮਾਈ ਕੋਜਤ ਕੋਜਤ ਭਈ ਬੈਰਗਨ ਪ੍ਰਭ ਦਰਸ਼ਨ ਕਉ ਹਉ ਫਿਰ ਤਤਸਾਈ ਦੀਨ ਦਿਆਲ ਕਿਰਪਾਲ ਪ੍ਰਭ ਨਾਨਕ ਸਾਧ ਸੰਗ ਮੇਰੀ ਜਲਨ ਬੁਝਾਈ ਗੋੜੀ ਮਹੱਲਾ ਪੰਜਵਾ ਪ੍ਰਭ ਮਿਲਬੇ ਕਉ ਪ੍ਰੀਤ ਮਨ ਲਾਗੀ ਪਾਈ ਲਗਉ ਮੋਹੇ ਕਰਉ ਬੇਨਤੀ ਕੋਉ ਸੰਤ ਮਿਲੈ ਬੜ ਭਾਗੀ ਰਹਾਉ ਮਨ ਅਰਪਉ ਤਨ ਰੱਖਉ ਆਗੇ ਮਨ ਕੀ ਮਤ ਮੋਹ ਸਗਲ ਤਿਆਗੀ ਜੋ ਪ੍ਰਭ ਕੀ ਹਰ ਕਥਾ ਸੁਣਾਵੇ ਅਨ ਦਿਨ ਫਿਰੋ ਤਿਸ ਪਿੱਛੇ ਵਿਰਾਗੀ ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ ਮਿਟਿਓ ਅੰਧੇਰ ਮਿਲ ਤਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਗੌੜੀ ਮਹੱਲਾ ਪੰਜਵਾਂ ਨਿਕਸਰੇ ਪੰਖੀ ਸਿਮਰ ਹਰ ਪਾਖ ਮਿਲ ਸਾਧੂ ਸਰਨ ਗਾਹੋ ਪੂਰਨ RAM ਰਤਨ ਹੀਰੇ ਸੰਗ ਰਾਖ ਰਹਾਉ ਪ੍ਰਮਾ ਕੀ ਕੋਈ ਤ੍ਰਿਸ਼ਨਾ ਰਸ ਪੰਕਜ ਅਤ ਤੀਖਿਐਨ ਮੋਹ ਕੀ ਫਾਸ ਕਟਿ ਮਹਾਰ ਜਗਤ ਗੁਰ ਗੋਬਿੰਦ ਚਰਨ ਕਮਲ ਤਾ ਕੀ ਕਰਹੁ ਨਿਵਾਸ ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ ਦੀਨਾ ਨਾਥ ਸੁਨਹੁ ਅਰਦਾਸ ਕਰ ਗੈ ਲੇਹੁ ਨਾਨਕ ਕੇ ਸੁਆਮੀ ਜੀਉ ਪਿੰਡ ਸਭ ਤੁਮਰੀ ਰਾਸ ਗਉੜੀ ਮਹੱਲਾ ਪੰਜਵਾਂ ਹਰ ਪੀਖਣ ਕੋ ਸਿਮਰਤ ਮਨ ਮੇਰਾ ਆਸ ਪਿਆਸੀ ਚਿਤਵੋ ਦਿਨ ਰਾਣੀ ਹੈ ਕੋਈ ਸੰਤ ਮਲਾਵੇ 네ਰਾ ਰਹਾਉ ਸੇਵਾ ਕਰੂੰ ਦਾਸ ਦਸਨ ਕੀ ਅਨਕ ਭਾਂਤ ਤਿਸ ਕਰਉ ਨੇਹੋਰਾ ਤੁਲਾ ਧਾਰ ਤੁਲੇ ਸੁਖ ਸਗਲੇ ਬਿਨ ਹਰ ਦਰਸ ਸਭੋ ਹੀ ਥੋਰਾ ਸੰਤ ਪ੍ਰਸਾਦ ਗਾਏ ਗੁਣ ਸਾਗਰ ਜਨਮ ਜਨਮ ਕੋ ਜਾਤ ਬੋਹਰਾ ਆਨ ਦਸੂਖ ਭੇਟ ਤ ਹਰ ਨਾਨਕ ਜਨਮ ਕਿਰਤਾਰਥ ਸਫਲ ਸਵੇਰਾ ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਕਿਨੇ ਬੇਦ ਮਿਲਾ ਗੁਸਾਈ ਮੇਰੇ ਰਾਮ ਰਾਏ ਕੋਈ ਐਸਾ ਸੰਤ ਸਹਜ ਸੁਖਦਾਤਾ ਮੋਹਿ ਮਾਰਗ ਦੇ ਬਤਾਈ ਰਹਾਉ ਅੰਤਰ ਅਲਖ ਨ ਜਾਇ ਲਖਿਆ ਵਿੱਚ ਪੜਦਾ ਹਉ ਮੈਂ ਪਾਈ ਮਾਇਆ ਮੋਹਿ ਸਭੂ ਜਗ ਸੋਇਆ ਇਹੋ ਭਰਮ ਕਹੋ ਕਿਉਂ ਜਾਈ ਏਕਾ ਸੰਗਤ ਇਕਤ ਗ੍ਰਹਿ ਬਸਤੀ ਮਿਲ ਬਾਤ ਨ ਕਰਤੇ ਭਾਈ ਇਕ ਬਸਤ ਬਿਨ ਪੰਚ ਦੁਹੇਲੀ ਉਹ ਬਸਤ ਅਗੋਚਰ ਠਾਈ ਜਿਸ ਕਾ ਗ੍ਰਹੋ ਤਿਨ ਦੀਆ ਤਾਲਾ ਕੁੰਜੀ ਗੁਰ ਸੋਂ ਪਾਈ ਅਨਕ ਉਪਾਵ ਕਰੇ ਨਹੀਂ ਪਾਵੇ ਬਿਨ ਸਤਗੁਰ ਸਰਨਾਈ ਜਿਨ ਕੇ ਬੰਦਨ ਕਾਟੇ ਸਤਗੁਰ ਤਿਨ ਸਾਧ ਸੰਗਤ ਲਿਵ ਲਾਈ ਪੰਚ ਜਨਾ ਮਿਲ ਮੰਗਲ ਗਾਇਆ ਹਰ ਨਾਨਕ ਭੇਦ ਨਾ ਭਾਈ ਮੇਰੇ RAM RAI ਇਨ ਬਿਦ ਮਿਲੇ ਗਸਾਈ ਸਹਜ ਭਇਆ ਭ੍ਰਮ ਖਿਨ ਮਹਨਾਠਾ ਮਿਲ ਜੋਤੀ ਜੋਤ ਸਮਾਈ ਰਹਾਉ ਦੂਜਾ ਗੌੜੀ ਮਹੱਲਾ ਪੰਜਵਾ ਐਸੋ ਪਰਚਉ ਪਾਇਓ ਕਰੀ ਕਿਰਪਾ ਦਇਆਲ ਬੀਤਲੇ ਸਤਗੁਰ ਮੁਝਹਿ ਬਤਾਉ ਰਹਾਉ ਜਤ ਕਤ ਦੇਖੋ ਤਤ ਤਤ ਤੁਮਹੀ ਮੋਹੇ ਇਹੋ ਵਿਸਵਾਸ ਹੋਇ ਆਇਓ ਕਹਿ ਪਹਿ ਕਰੂੰ ਅਰਦਾਸ ਬੇਨਤੀ ਜੋ ਸੁਨ ਤੋ ਹੈ ਰਗੁਰਾਇਉ ਲਹਿਉ ਸਹਿਸਾ ਬੰਦਨ ਗੁਰ ਤੋਰੀ ਤਾਂ ਸਦਾ ਸਹਿਜ ਸੁਖ ਪਾਇਉ ਹੋਣਾ ਸਾ ਸੋਈ ਫਨ ਹੋਸੀ ਸੁਖ ਦੁਖ ਕਹਾ ਦਿਖਾਇਉ ਖੰਡ ਬ੍ਰਹਮੰਡ ਕਾ ਏ ਕੋਠਾਣਾ ਗੁਰ ਪਰਦਾ ਖੋਲ ਦਿਖਾਇਉ ਨਉ ਨਿਦ ਨਾਮ ਨਿਧਾਨ ਇਕਠਾਈ ਤਉ ਬਾਹਰ ਕੈਠੇ ਜਾਇਉ ਇਕ ਹੈ ਕਨਕ ਅਨਕ ਭਾਂਤ ਸਾਜੀ ਬਹੁ ਪ੍ਰਕਾਰ ਰਚਾਇਓ ਕਹੋ ਨਾਨਕ ਪਰਮ ਗੁਰ ਕੋਈ ਹੈ ਿਵ ਤਤੈ ਤਤ ਮਲਾਇਓ ਗਉੜੀ ਮਹੱਲਾ ਪੰਜਵਾਂ ਆਉ ਜ ਘਟੈ ਦਿਨ ਸਰੈ ਨਾਰੀ ਮਨ ਗੁਰ ਮਿਲ ਕਾਜ ਸਵਾਰੇ ਰਹਾਉ ਕਰਉ ਬੇਨੰਤੀ ਸੁਨੋ ਮੇਰੇ ਮੀਤਾ ਸੰਤ ਟਹਿਲ ਕੀ 베ਲਾ ਹੀ ਹਰ ਘਾਟ ਚੱਲੋ ਹਰ ਲਾਹਾ ਆਗੇ ਬਸਨ ਸੁਹੇਲਾ ਇਹ ਸੰਸਾਰ ਵਿਕਾਰ ਸਹਸੀਮਹਿ ਤਰਿਉ ਬ੍ਰਹਮ ਗਿਆਨੀ ਜਿਸਹਿ ਜਗਾਏ ਪੀ ਆਏ ਹਰ ਰਸ ਅਕਥ ਕਥਾ ਤਿਨ ਜਾਨੀ ਜਾਂ ਕੋ ਆਏ ਸੋਈ ਵਿਹਾਜੋ ਹਰ ਗੁਰ ਤੇ ਮਨਹਿ ਬਸੀਰਾ ਨਿਜ ਕਰ ਮਹਿਲ ਪਾਵੋ ਸੁਖ ਸਹਜੀ ਬਹੁਰ ਨਾ ਹੋਏ ਗੋਫੇਰਾ ਅੰਤਰਜਾਮੀ ਪੁਰਖ ਬਧਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਇਹੀ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ ਗੌੜੀ ਮਾ